ਆ ਜਿਹੜੀ ਮੇਰੇ ਪਿੱਛੇ ਤੁਸੀਂ ਵੀਡੀਓ ਦੇਖ ਰਹੇ ਹੋ ਦੋਸਤੋ, ਇਹ ਕੋਈ AI ਨਾਲ ਬਣੀ ਵੀਡੀਓ ਨਹੀਂ ਹੈ, ਇਹ ਬਿਲਕੁਲ ਅਸਲੀ ਵੀਡੀਓ ਹੈ ਤੇ ਚਾਈਨਾ ਦੀ ਹੈ। ਚਾਈਨਾ ਦੇ ਵਿੱਚ ਹਰ ਇੱਕ ਉਤਸਵ ਤੇ ਇਹ ਡਰੋਨ ਸ਼ੋਅ ਕਰਦੇ ਨੇ, ਪਰ ਡਰੋਨ ਸ਼ੋਅ ਕੇਵਲ ਡਰੋਨਾਂ ਦੇ ਨਾਲ ਨਹੀਂ, ਡਰੋਨਾਂ ਦੇ ਨਾਲ ਉਹ ਆਤਿਸ਼ਬਾਜ਼ੀਆਂ ਤੇ ਪਟਾਕੇ ਫਿੱਟ ਕਰਕੇ ਅਸਮਾਨ ਦੇ ਵਿੱਚ ਭੇਜਦੇ ਆ। ਤੁਸੀਂ ਦੇਖ ਸਕਦੇ ਆ ਕਿੰਨਾ ਵਧੀਆ ਨਜ਼ਾਰਾ ਜਿਹੜਾ ਤੁਹਾਨੂੰ ਦੇਖਣ ਨੂੰ ਮਿਲ ਰਿਹਾ। ਅੱਜ ਦੀਵਾਲੀ ਦੇ ਮੌਕੇ ਮੈਂ ਸੋਚਿਆ ਤੁਹਾਨੂੰ ਇਹੋ ਜਿਹੀ ਪਿਆਰੀ ਵੀਡੀਓ ਦਿਖਾਈ ਜਾਵੇ ਤੇ ਨਾਲ ਦੀ ਨਾਲ ਤੁਹਾਨੂੰ ਦੀਵਾਲੀ ਦੀਆਂ ਮੁਬਾਰਕਾਂ ਦਿੱਤੀਆਂ ਜਾਣ। ਮੇਰੇ ਵੱਲੋਂ ਤੁਹਾਨੂੰ, ਤੁਹਾਡੇ ਪਰਿਵਾਰ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਪ੍ਰਮਾਤਮਾ ਤੁਹਾਡੀ ਜ਼ਿੰਦਗੀ ਵਿੱਚ ਹਮੇਸ਼ਾ ਰੌਸ਼ਨੀਆਂ ਬਣਾਈ ਰੱਖੇ, ਬਾਬਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਹਮੇਸ਼ਾ ਹੀ ਖੁਸ਼ ਰਹੋ, ਪੂਰੇ ਸੰਸਾਰ ਦੇ ਵਿੱਚ ਸ਼ਾਂਤੀ ਅਤੇ ਪਿਆਰ ਜਿਹੜਾ ਆ ਉਹ ਹਮੇਸ਼ਾ ਕਾਇਮ ਰਹੇ। ਧੰਨਵਾਦ ਜੀ।